ਤੁਹਾਡੇ ਬੰਦੇ ਨੂੰ ਕਿੰਨੇ ਕੁ ਵਜੇ ਤੱਕ ਫਾਈਨ
ਆਪਣੇ ਫੋਨ ਦਿੱਤੇ ਉਹਨਾਂ ਨੂੰ।
ਫੋਨ ਦਿੱਤੇ ਆ ਨਾ, ਉੱਥੇ ਉਹ ਮਸ਼ੀਨ ਨਹੀਂ ਲੱਗੀ? ਉਹ ਦੱਸੋ, ਜੇ ਮੰਨ ਲਓ ਜ਼ਿਆਦਾ ਟਾਈਮ ਕੋਈ ਬੰਦਾ ਸਕੈਨ ਕਰਦਾ, ਚਲੋ ਵੀ ਜਾ।
ਨਹੀਂ, ਟੈਗ ਹੀ ਨਹੀਂ ਲੱਗੇ, ਜ਼ੀਰੋ ਬੈਲੈਂਸ ਬਲੈਕ ਲਿਸਟ ਹੁੰਦੀ ਹੈ ਨਾ, ਉਹ ਦਿੱਕਤ ਇਹ ਲੱਗਿਆ। ਸਰ ਪਲੀਜ਼ ਇੱਕ ਵਾਰੀ ਮੇਰੀ ਇੱਕ ਵਾਰੀ ਮੇਰੀ ਗੱਲ ਖਤਮ ਹੋਣ ਦਿਓ ਤੁਸੀਂ ਪਲੀਜ਼।
ਮੈਂਬਰ ਸਾਹਿਬ ਕਰ ਲਓ
ਪਲੀਜ਼, ਜਿਹੜੀ ਬੰਦੇ ਤੁਹਾਨੂੰ ਦਿੱਕਤ ਆ ਰਹੀ ਹੈ ਨਾ, ਆਪਾਂ ਤੁਹਾਡੇ ਨਾਲ ਖੜੇ ਹਾਂ, ਹਰ ਚੀਜ਼ ਦੇ ਤੁਹਾਡੀ ਸਪੋਰਟ ਹੈ। ਇਹ ਲੱਗਿਆ ਆਪਣਾ ਪੂਰਾ ਸਰ ਕੋ ਸਰ ਉਹਦੇ
ਜਿਹੜਾ ਬਾਹਰੋਂ ਬੰਦਾ ਆਉਂਦਾ, ਕੋਈ ਪੰਜਾਬ ਨਹੀਂ ਕਰਦਾ ਜਾਂ ਉਹਦੇ ਵਾਸਤੇ ਤੁਸੀਂ ਆਪਣਾ ਸਟੰਟ ਵਰਤਿਆ ਕਰੋ। ਮੇਰਾ ਨਾਮ ਬਲਵਿੰਦਰ ਸਿੰਘ ਗਿੱਲ ਆ। ਮੈਂ ਭਾਰਤੀ ਜਨਤਾ ਪਾਰਟੀ ਐਸਸੀ ਮੋਰਚੇ ਦਾ ਪੰਜਾਬ ਦਾ ਐਕਸ ਜਨਰਲ ਸੈਕਟਰੀ ਹਾਂ ਔਰ jandialaguru ਦਾ ਰਹਿਣ ਵਾਲਾ। ਔਰ ਮੇਰੇ ਨਾਲ ਇੱਥੇ ਚੋਰਕੋਟ ਪਿੰਡ ਵਾ, ਉਹਦੇ ਸਾਰੇ ਨਵਾਂ ਕੋਟ ਦੀ ਪੰਚਾਇਤ ਆ ਔਰ ਸਾਡੇ ਜੰਡਿਆਲੇ ਦੇ ਕੁਝ ਮੋਹਤਬਾਰ ਬੰਦੇ ਆਏ ਆ, ਮੈਂਬਰ ਪੰਚਾਇਤ ਆਏ ਸਾਡੇ ਨਾਲ। ਸੋ ਮਸਲਾ ਇਹ ਸੀਗਾ ਕਿ ਬਹੁਤ ਲੰਮੇ ਸਮੇਂ ਤੋਂ ਅਸੀਂ ਦੇਖ ਰਹੇ ਕਿ jandialaguru ਦਾ ਜਿਹੜਾ ਟੋਲ ਪਲਾਜ਼ਾ ਸੀਗਾ, ਉੱਥੇ ਬੜਾ ਲੰਮਾ ਜਿਹੜਾ ਜਾਮ ਲੱਗਦਾ ਸੀ। ਜਦੋਂ ਐਂਬੂਲੈਂਸ ਆਉਂਦੀ ਸੀ, ਉਹਨੂੰ ਵੀ ਅੱਧਾ ਅੱਧਾ ਘੰਟਾ, ਵੀਹ ਵੀਹ ਪੱਚੀ ਪੱਚੀ ਮਿੰਟ ਜਿਹੜਾ ਉਹਨੂੰ ਉੱਥੇ ਖਲੋਣਾ ਪੈਂਦਾ ਸੀ। ਜਿਹੜੀ ਕੋਈ ਵੀ ਆਈ ਪੀ ਗੱਡੀ ਆਉਂਦੀ ਸੀ ਜਾਂ ਐਮਰਜੈਂਸੀ ਕੋਈ ਵੀ ਸੇਵਾਵਾਂ ਸੀ, ਇਹ ਟੋਲ ਪਲਾਜ਼ੇ ਤੇ ਬਿਲਕੁਲ ਬੰਦ ਕੀਤੀਆਂ ਗਈਆਂ ਸੀਗੀਆਂ। ਅੱਜ ਅਸੀਂ ਸਾਰੇ ਸ਼ਹਿਰ ਵਾਸੀਆਂ ਨੇ ਇਕੱਠੇ ਹੋ ਕੇ, ਪਿੰਡਾਂ ਦੇ ਮੈਂਬਰ ਪੰਚਾਇਤ ਦਾ, ਸਰਪੰਚ ਆ, ਮੋਹਤਬਾਰ ਬੰਦਿਆਂ ਨੇ ਇਕੱਠੇ ਹੋ ਕੇ ਅੱਜ ਇੱਕ ਜਿਹੜਾ ਰਸਤਾ ਸੀ ਉਹ ਓਪਨ ਕਰਾਇਆ। ਇਹਨਾਂ ਨੂੰ ਮੈਨੇਜਰ ਸਾਹਿਬ ਨੂੰ ਬੇਨਤੀ ਕੀਤੀ ਸੀਗੀ ਕਿ ਐਮਰਜੈਂਸੀ ਸੇਵਾਵਾਂ ਵਾਸਤੇ ਜਿਹੜਾ ਖੋਲ੍ਹ ਖੋਲ੍ਹਿਆ ਜਾਵੇ। ਔਰ ਤੁਹਾਡੇ ਮਾਧਿਅਮ ਤੋਂ ਅਸੀਂ ਗੱਲ ਕਹਿਣੀ ਚਾਹੁੰਦੇ ਹਾਂ ਕਿ ਇਕੱਲਾ ਜੰਡਿਆਲਾ ਟੋਲ ਪਲਾਜ਼ਾ ਨਹੀਂ, ਢਿਲਵਾਂ ਟੋਲ ਪਲਾਜ਼ੇ ਦਾ ਵੀ ਬੜੇ ਦਿਨਾਂ ਤੋਂ ਇਹੀ ਹਾਲ ਚੱਲ ਰਿਹਾ। ਉੱਥੇ ਵੀ ਜਿਹੜੀਆਂ ਐਮਰਜੈਂਸੀ ਸੇਵਾਵਾਂ ਸੀ, ਉਹਨਾਂ ਨੇ ਬਿਲਕੁਲ ਬੰਦ ਕੀਤੀਆਂ ਗਈਆਂ ਵਾ। ਅਸੀਂ ਜਿੱਥੇ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਦੀ ਸੁੱਖ ਸਹੂਲਤ ਵਾਸਤੇ ਇੱਕ ਇੱਕ ਸਰਕਾਰੀ ਗੱਡੀ ਪੁਲਿਸ ਦੀ ਜਿਹੜੀ ਆ ਹਰ ਟੂਲ ਪਲਾਜ਼ੇ ਦੇ ਉੱਤੇ ਦਿੱਤੀ ਜਾਵੇ, ਕਿਉਂਕਿ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਇਹਨਾਂ ਦੇ ਸਟਾਫ ਨੂੰ ਵੀ ਆਉਂਦੀਆਂ ਤੇ ਸਾਡੇ ਵਰਗੇ ਲੋਕਾਂ ਨੂੰ ਵੀ ਆਉਂਦੀਆਂ। ਸੋ ਜਿਹੜੇ ਬੰਦੇ ਲੋਕਲ ਆ, ਉਹਨਾਂ ਦੀ ਬੜੀ ਲੜਾਈ ਰਹਿੰਦੀ ਸੀ ਕਿ ਅਸੀਂ ਲੋਕਲ ਆ ਜੀ, ਤਿੰਨ ਕਿਲੋਮੀਟਰ ਤੋਂ, ਚਾਰ ਕਿਲੋਮੀਟਰ ਤੋਂ। ਉਹਨਾਂ ਨੂੰ ਮੈਂ ਇਹ ਕਿਹਾ ਕਿ ਜਿਹੜੇ ਚਾਰ ਔਰ ਪੰਜ ਕਿਲੋਮੀਟਰ ਦੀ ਦੂਰੀ ਦੇ ਵਿੱਚ ਜਿਹੜੇ ਬੰਦੇ ਆ ਰਹੇ ਆ, ਉਹਨਾਂ ਨੂੰ ਜਿਹੜੇ ਪਾਸ ਜਿਹੜੇ ਆ ਉਹ ਫ੍ਰੀ ਕੀਤੇ ਜਾਣ ਔਰ ਜਿਹੜੀਆਂ ਐਂਬੂਲੈਂਸ ਜਾਂ ਹੋਰ ਇਹੋ ਜਿਹੀਆਂ ਵੀ ਆਈ ਪੀ ਗੱਡੀਆਂ ਵਾਸਤੇ ਜਾਂ ਐਮਰਜੈਂਸੀ ਵਾਸਤੇ ਸੇਵਾਵਾਂ ਜਿਹੜੀਆਂ ਉਹ ਖੋਲ੍ਹੀਆਂ ਜਾਣ। ਤੁਹਾਡੇ ਇੱਕ ਇੱਕ ਬੰਦੇ ਜਿਹੜੇ ਆ, ਦੋ ਦੋ ਬੰਦੇ ਜਿਹੜੇ ਆ, ਉਹ ਐਮਰਜੈਂਸੀ ਸੇਵਾਵਾਂ ਤੇ ਬੈਠੇ ਹੋਣ। ਜਦੋਂ ਕੋਈ ਐਮਰਜੈਂਸੀ ਸੇਵਾ ਆਉਂਦੀ, ਗੱਡੀ ਆਉਂਦੀ ਆ ਜਾਂ ਕੋਈ ਵੀ ਆਈ ਪੀ ਰਸਤਾ ਆਉਂਦਾ ਜਾਂ ਕੋਈ ਵੀ ਆਉਂਦਾ ਪ੍ਰਸ਼ਾਸਨ ਅਧਿਕਾਰੀ, ਉਹਦੇ ਵਾਸਤੇ ਜਿਹੜਾ ਇਮੀਡੀਏਟਲੀ ਇਹ ਦਰਵਾਜ਼ਾ ਜਿਹੜਾ ਖੋਲ੍ਹਿਆ ਜਾਵੇ ਤਾਂ ਜੋ ਲੋਕਾਂ ਦੀ ਜਿਹੜੀ ਆ ਉਹ ਜਾਨ ਮਾਲ ਦੀ ਰਾਖੀ ਜਿਹੜੀ ਕੀਤੀ ਜਾ ਸਕੇ। ਕਈ ਬਹੁਤ ਆਦਮੀ ਜਿਹੜੇ ਬਿਮਾਰ ਹੁੰਦੇ, ਪ੍ਰਾਈਵੇਟ ਗੱਡੀਆਂ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਵੀ ਮੁੱਖ ਰੱਖਦਿਆਂ ਹੋਇਆਂ ਇਹ ਰਸਤੇ ਜਿਹੜੇ ਆ ਖੋਲ੍ਹੇ ਜਾਣ, ਉਹ ਟਾਈਮ ਨਾਲ ਆਪਣੇ ਕੰਮ ਦੇ ਉੱਤੇ ਪਹੁੰਚ ਸਕਣ।
ਜੀ, ਮੇਰਾ ਨਾਮ ਰਾਸ਼ਿਦ ਹੈ।
ਅੱਜ ਜਿਹੜਾ ਇੱਥੇ ਇਕੱਠ ਕੀਤਾ ਗਿਆ, ਕਿਸ ਕਾਰਨ ਕੀਤਾ?
ਇਹ ਆਪਣਾ ਜੀ ਇੱਕ ਟ੍ਰੈਫਿਕ ਜਿਹੜੀ ਲੱਗਦੀ ਸੀ ਜ਼ਿਆਦਾ ਇੱਥੇ, ਉਹਦੇ ਕਰਕੇ ਸੀਗਾ ਤੇ ਉਹੀ ਉਹਨਾਂ ਨੂੰ ਆਪਣੀ ਸਾਰੀ ਆਪਾਂ ਪਰੇਸ਼ਾਨੀਆਂ ਦੱਸੀਆਂ ਕਿ ਸਾਨੂੰ ਇੱਦਾਂ ਡੇਲੀ ਮਤਲਬ ਦੋ ਤਿੰਨ ਲੱਖ ਰੁਪਏ ਦਾ ਜਿਹੜਾ ਸਾਡਾ ਘਾਟੇ ਜਾ ਰਿਹਾ ਟੋਲ ਪਲਾਜ਼ਾ, ਤੇ ਉਸ ਚੱਕਰ 'ਚ ਆਪਣੀ ਗੱਡੀ ਬਹੁਤ ਜ਼ਿਆਦਾ ਫ੍ਰੀ ਨਿਕਲ ਰਹੀ, ਮਤਲਬ ਸੱਤ ਅੱਠ ਹਜ਼ਾਰ ਗੱਡੀ ਡੇਲੀ ਦੀ ਫ੍ਰੀ ਨਿਕਲ ਰਹੀ ਆ, ਤੇ ਉਹ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ ਉਸ ਕਰਕੇ। ਤੇ ਨਾਲੇ ਇਹਨਾਂ ਨੇ ਵੀ ਆਈ ਪੀ ਲਾਈਨ ਲਈ ਕਿਹਾ ਸੀ ਕਿ ਐਂਬੂਲੈਂਸ ਵਗੈਰਾ ਲਾਈਨ 'ਚ ਲੱਗਦੀਆਂ ਨੇ, ਤੇ ਉਹਦੇ ਲਈ ਆਪਾਂ ਵੀ ਆਈ ਪੀ ਲਾਈਨ ਜਿਹੜੀ ਆ ਖੋਲ੍ਹ ਦਿੱਤੀ ਆ, ਤੇ ਨਾਲੇ ਉਹਨਾਂ ਨੇ ਕਿਹਾ ਕਿ ਪੂਰੀ ਸਪੋਰਟ ਹੋਊਗੀ ਤੁਹਾਨੂੰ ਲੋਕਲਾਂ ਵੱਲੋਂ। ਤੇ ਸਾਨੂੰ ਇਹ ਇੱਕ ਰਿਕੁਐਸਟ ਹੈ ਕਿ ਲੋਕਲ ਜਿਹੜੇ ਆ ਉਹ ਵੀ ਆਈ ਪੀ ਲਾਈਨ 'ਚ ਜਿਹੜੇ ਆ, ਜਿਹੜੇ ਪਾਸ ਅਗਰ ਆਪਣੇ ਲੈ ਰਹੇ ਆ ਤੇ ਉਹ ਵੀ ਆਈ ਪੀ ਲਾਈਨ 'ਚੋਂ ਨਿਕਲਣ, ਤੇ ਜਿਹੜੇ ਉਹ ਮਤਲਬ ਆ ਕੇ ਜ਼ਬਰਦਸਤੀ ਮੁੰਡੇ ਨੂੰ ਧੱਕਾ ਮੁੱਕਾ ਕਰਕੇ ਜਾਂ ਇੱਦਾਂ ਬੈਰੀਗੇਟ ਸਾਈਡ ਤੇ ਫੈਂਕ ਕੇ ਜੀ ਆਪਾਂ ਵੀ ਆਈ ਪੀ 'ਚੋਂ ਜਾਣਾ ਇਹ ਉਹ, ਤੇ ਸਾਨੂੰ ਉਹ ਸਪੋਰਟ ਚਾਹੀਦੀ ਆ ਲੋਕਲਾਂ ਵੱਲੋਂ, ਤੇ ਸਾਨੂੰ ਉਹ ਕੋਆਪਰੇਟ ਕਰਕੇ ਚੱਲੋ, ਤੇ ਆਪਾਂ ਤੁਹਾਡੀ ਜਿਹੜੀ ਜਿਹੜੀ ਮੰਗ ਹੈਗੀ ਜੋ ਜਾਇਜ਼ ਹੈ ਉਹ ਆਪਾਂ ਬਿਲਕੁਲ ਤਿਆਰ ਹਾਂ।
ਸਰ, ਤੁਹਾਡੇ ਟੋਲ ਪਲਾਜ਼ੇ ਦੇ ਕਈ ਵਾਰੀ ਬਹਿਸਬਾਜ਼ੀ ਬਹੁਤ ਹੁੰਦੀ ਆ, ਅੱਗੇ ਵੀ ਅਸੀਂ ਕਈ ਵਾਰੀ ਆਏ ਆ।
ਜੀ ਜੀ ਸਰ, ਉਹਦਾ ਕਾਰਨ ਜੀ ਜੀ
ਤੁਹਾਡੇ ਜਿਹੜੇ ਜਿਹੜੇ ਤੁਹਾਡੇ ਮੁਲਾਜ਼ਮ ਆ, ਜਿਹੜੇ ਤੁਸੀਂ ਖਿਲਾਰੇ ਆ, ਉਹ ਬਹਿਸਬਾਜ਼ੀ ਕਈ ਵਾਰੀ ਬਹੁਤ ਲੰਮੀ ਚੌੜੀ ਲੈ ਜਾਂਦੇ ਆ, ਉਸ ਕਾਰਨ ਵੀ ਪਿੱਛੇ ਜਿਹੜਾ ਜਾਮ ਲੱਗਦਾ।
ਜੀ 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 ਬਿਲਕੁਲ ਸਰ, ਉਹਦਾ ਉਹਦਾ ਸਰ ਰੀਜ਼ਨ ਇਹ ਹੈ ਕਿ ਜਿਵੇਂ ਕੋਈ ਅਗਰ ਕਹਿੰਦਾ ਜੀ ਮੈਂ ਲੋਕਲ ਹਾਂ, ਮੈਂ ਟੋਲ ਨਹੀਂ ਦੇਣਾ, ਤੇ ਉਹ ਕਹਿੰਦੇ ਆ ਸਰ ਆਪਣੀ I D ਵਗੈਰਾ ਲੋਕਲ ਦਿਖਾ ਦਿਓ, ਤੇ ਉਹ ਕਹਿੰਦੇ ਆ ਕਿ ਮੈਂ I D ਵੀ ਨਹੀਂ ਦਿਖਾਣੀ ਤੇ ਪੈਸੇ ਵੀ ਨਹੀਂ ਦੇਣੇ, ਟੋਲ ਵੀ ਨਹੀਂ ਕਟਾਣਾ, ਤੇ ਇਦਾਂ ਹੀ ਤੁਸੀਂ ਜੋ ਕਰਨਾ ਕਰੋ।
ਕੀ ਕਹਿਣਾ ਚਾਹੋਗੇ?
ਉਸ ਚੱਕਰ 'ਚ ਕਿਆ ਹੁੰਦਾ ਕਿ ਫਿਰ ਉੱਥੇ ਬਹਿਸਬਾਜ਼ੀ ਲੱਗਦੀ ਆ ਤੇ ਪਿੱਛੇ ਉਸ ਚੱਕਰ ਟ੍ਰੈਫਿਕ ਲੱਗ ਜਾਂਦੀ ਆ।
ਦੂਜਾ ਸਵਾਲ ਇਹ ਹੈ ਜੀ, ਜਿੱਦਾਂ ਤੁਸੀਂ ਵੀਆਈਪੀ ਰਸਤੇ ਖੋਲ ਦਿੱਤੇ ਆ, ਇੱਥੇ ਤੁਸੀਂ ਆਪਣੇ ਦੋ ਦੋ ਮੁਲਾਜ਼ਮ ਖਿਲਾਰੋ, ਉਹਨਾਂ ਨੂੰ ਸਕੈਨਰ ਦਿਓ, ਉਹਨਾਂ ਨਾਲ ਤੁਹਾਡਾ ਬਿਹਤਰ ਨਹੀਂ ਹੋ ਸਕਦਾ?
ਜੀ ਜੀ ਬਿਲਕੁਲ ਜੀ ਜੀ ਨਹੀਂ ਸਰ, ਸਰ ਐਕਚੁਅਲੀ ਇੱਥੇ ਆਪਾਂ ਨਹੀਂ ਕੱਟ ਸਕਦੇ, ਆਪਾਂ ਉੱਥੇ ਕੈਮਰੇ ਲੱਗੇ ਹੁੰਦੇ ਆ, ਜਿਹੜੀ ਗੱਡੀ ਕੈਮਰੇ ਦੇ ਥੱਲੋਂ ਨਿਕਲੂਗੀ ਉਹ ਆਟੋਮੈਟਿਕ ਉਹਨੇ ਸਕੈਨ ਚੱਕਣਾ ਤੇ ਉਹ ਫਿਰ ਤਾਂ ਕਰਕੇ ਨਿਕਲਦੀ ਹੈ।
ਤੁਹਾਡਾ ਲੜਾਈ ਝਗੜਾ ਵੀ ਖਤਮ। ਜਿੱਦਾਂ ਬਹੁਤ ਰਸ਼ ਪੈ ਜਾਂਦਾ ਕਈ ਵਾਰੀ ਟੋਲ ਪਲਾਜ਼ੇ ਤੇ ਲੱਗਣ ਦਾ, ਉਹ ਆਪਣੇ ਸਕੈਨਰ ਤੇ ਕਈ ਵਾਰੀ ਕੱਢੀ ਜਾਂਦੇ।
ਜੀ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਸਰ, ਉਸ ਟਾਈਮ ਆਪਾਂ ਜਾਂ ਅਗਰ ਟ੍ਰੈਫਿਕ ਜ਼ਿਆਦਾ ਹੁੰਦੀ ਆ, ਆਪਾਂ ਉਸ ਟਾਈਮ ਲਾਈਨ ਆਪਾਂ ਇੱਕ ਫ੍ਰੀ ਕਰ ਦਿੰਦੇ ਆ ਟ੍ਰੈਫਿਕ ਘਟਾਉਣ ਲਈ, ਤੇ ਉਹ ਜਦੋਂ ਐਂਬੂਲੈਂਸ ਵੀ ਆ ਜਾਂਦੀ ਆ ਉਦੋਂ ਵੀ ਆਪਾਂ ਜਿਹੜੀ ਉਹ ਲਾਈਨ ਹੁੰਦੀ ਆ ਉਹ ਪੂਰੀ ਫ੍ਰੀ ਕਰ ਦਿੰਦੇ ਆ, ਚਾਹੇ ਵੀ ਆਈ ਪੀ ਨਿਕਲਣ ਜਾਂ ਕੋਈ ਐਂਬੂਲੈਂਸ ਜਾਂ ਕੋਈ ਹੋਰ ਇੱਦਾਂ ਦਾ ਕੋਈ ਹੁੰਦਾ, ਤੇ ਉਦੋਂ ਆਪਾਂ ਉਹ ਚੀਜ਼ ਕਰ ਲੈਂਦੇ ਆ।
ਇਹ ਦੋਨੋਂ ਰਸਤੇ ਹੁਣ ਵੀਆਈਪੀ ਸਾਫ਼ ਹੋ ਗਏ ਆ।
ਹਾਂਜੀ ਸਰ, ਇੱਕ ਜਿਹੜਾ ਉਹ ਅੰਡਰ ਕੰਸਟਰਕਸ਼ਨ ਹੈ ਤੇ ਉਹ ਜਦੋਂ ਕੰਪਲੀਟ ਹੁੰਦਾ ਆਪਾਂ ਉਹ ਵੀ ਖੋਲ ਦਾਂਗੇ, ਤੇ ਜਿਹੜਾ ਦੂਜਾ ਆਪਾਂ ਅੱਜ ਖੋਲਤਾ ਕਿ ਔਰ ਇੱਕ ਮੇਰੀ ਬੇਨਤੀ ਹੈ ਲੋਕਲ ਸਾਰੇ ਜਿੰਨੇ ਵੀ ਮੇਰੇ ਭਰਾ ਨੇ, ਉਹ ਜਦੋਂ ਵੀ ਟੋਲ ਤੋਂ ਨਿਕਲਣ ਤੇ ਉਹ ਵੀ ਪਿਆਰ ਨਾਲ ਵਰਤਾਓ ਕਰਨ, ਤੇ ਸਾਡੇ ਵੱਲੋਂ ਵੀ ਪੂਰਾ ਆਪਣਾ ਜੋ ਹੈ ਕੰਮ ਕੀਤਾ ਜਾਊਗਾ ਕੋਆਪਰੇਟ। ਤੇ ਉਸ ਤੋਂ ਬਾਅਦ ਜਿਹੜਾ ਆਪਣੇ ਲੋਕਲ, ਅਗਰ ਪਹਿਲੀ ਗੱਲ ਤਾਂ ਇਹ ਰਿਕੁਐਸਟ ਹੈ ਕਿ ਲੋਕਲ ਲਈ ਸਾਢੇ ਤਿੰਨ ਸੌ ਰੁਪਏ ਦਾ ਪਾਸ ਹੈ, ਅਗਰ ਤਾਂ ਉਹ ਲੈ ਲੈਣ ਤੇ ਉਹਨਾਂ ਨੂੰ ਵਧੀਆ ਦਸ ਬਾਰਾਂ ਰੁਪਏ ਰੋਜ਼ 'ਚ ਸਾਨੂੰ ਕੋਈ ਚੀਜ਼ ਨਹੀਂ ਹੈ। ਆਪਾਂ ਵੀ ਆਈ ਪੀ ਲਾਈਨ 'ਚੋਂ ਜੀ ਜੀ ਇਹ ਵੀਹ ਕਿਲੋਮੀਟਰ ਦੇ ਅੰਦਰ ਜਿਹੜਾ ਨੈਸ਼ਨਲ ਹਾਈਵੇ, ਹਾਂਜੀ ਹਾਂਜੀ ਇੱਕ ਕਿਲੋਮੀਟਰ ਤੋਂ ਵੀਹ ਕਿਲੋਮੀਟਰ ਦੇ ਅੰਦਰ ਜਿਹੜੇ ਜਿੰਨੇ ਵੀ ਆਉਂਦੇ ਆ ਉਹਨਾਂ ਲਈ National Highway Authority of India ਜਿਹੜੀ ਹੈ ਉਹ ਇਹ ਆਪਣਾ ਦਿੰਦੀ ਹੈ ਕਿ ਉਹਨਾਂ ਲਈ ਸਪੈਸ਼ਲੀ ਲੋਕਲਾਂ ਨੂੰ ਹੀ ਇਹ ਚੀਜ਼ ਮਿਲਦੀ ਹੈ ਕਿ ਸਾਢੇ ਤਿੰਨ ਸੌ ਰੁਪਏ ਦਾ ਪਾਸ ਬਣਵਾਓ ਤੇ ਤੁਸੀਂ ਆਪਣਾ ਵੀ ਆਈ ਪੀ ਲਾਈਨ 'ਚੋਂ ਪਾਸ ਦਿਖਾਓ, ਆਪਣਾ ਨਿਕਲੀ ਜਾਓ।
ਇਹ ਕਿੱਥੋਂ ਦੀ ਇਹ ਕਿੱਥੋਂ ਤੱਕ ਸਹਿਮਤ? ਜਿਹੜੇ ਚਾਰ ਪੰਜ ਕਿਲੋਮੀਟਰ ਦੇ ਵਿੱਚ ਪਿੰਡ ਆਉਂਦੇ ਆ।
ਉਹਦੇ ਕਰਕੇ ਸਾਡੀ ਟ੍ਰੈਫਿਕ ਵੀ ਨਹੀਂ ਲੱਗਣੀ ਤੇ ਸਾਨੂੰ ਅੱਗੇ ਕਿਸੇ ਨਾਲ ਬਹਿਸਬਾਜ਼ੀ ਵੀ ਨਹੀਂ ਕਰਨੀ ਪੈਣੀ, ਤੇ ਆਪਣਾ ਜਦੋਂ ਮਰਜ਼ੀ, ਔਰ ਉਹ ਅਨਲਿਮਟਿਡ ਜਿਹੜਾ ਪੂਰੇ ਮੰਥ ਲਈ ਹੁੰਦਾ, ਪੂਰਾ ਮੰਥ ਆਪਾਂ ਉਹਦੇ ਲਈ ਫ੍ਰੀ ਚੱਲ ਸਕਦੇ ਹਾਂ। ਇੱਦਾਂ ਜਿਹੜਾ ਆਪਣਾ ਉਹ ਇੱਕੀ ਸੌ ਚਾਲੀ ਰੁਪਏ ਦਾ ਜਿਹੜਾ ਮੰਥਲੀ ਪਾਸ ਹੁੰਦਾ ਹੈ, ਬਟ ਲੋਕਲਾਂ ਲਈ ਸਰਕਾਰ ਨੇ ਆਫਰ ਰੱਖਿਆ ਹੋਇਆ ਸਾਢੇ ਤਿੰਨ ਸੌ ਰੁਪਏ ਦਾ ਜੀ।